ਅਸੀਂ ਇਸ ਗੱਡੀ ਨੂੰ ਰਿਕਵਰ ਕੀਤਾ, ਜਿਹਦੇ 'ਚ ਇੱਕ ਅਕਿਊਜ਼ਡ ਰਾਜ ਰਾਣੀ ਪਤਨੀ ਮੋਹਨ ਲਾਲ, ਉਹਨੂੰ ਗ੍ਰਿਫਤਾਰ ਕੀਤਾ। ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਫਾਦਰ ਜਿਹੜਾ ਸੀ ਮੋਹਨ ਲਾਲ, ਉੱਤੇ ਵੀ ਪਰਚੇ ਦਰਜ ਸੀ ਪਹਿਲੋਂ।
ਇਹ ਗੱਡੀ ਚੋਰੀ ਹੋਈ ਸੀ ਔਰ ਕਿਵੇਂ ਟ੍ਰੇਸ ਹੋਈ ਹੈ, ਕਿੰਨੇ ਬੰਦੇ ਗ੍ਰਿਫਤਾਰ ਕੀਤੇ?
ਜੀ ਬਿਲਕੁਲ, ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਤੇ ਕਰ ਰਹੇ ਹਾਂ, ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੇ ਪੰਜਾਬ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਹਦੇ ਸਿਲਸਿਲੇ 'ਚ ਅਹ, ਮਾਨਯੋਗ ਸਾਡੇ ਐਸਐਸਪੀ ਸਾਹਿਬ ਭਾਗੀਰਥ ਮੀਨਾ ਆਈਪੀਐਸ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇੱਕ ਵੀ ਐਫ I R register ਹੋਈ ਸੀ, ਐਫ I R number ਸਤਾਈ ਡੇਟਡ ਚੌਵੀ ਤਿੰਨ ਚੌਵੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ ਚੌਂਤੀ ਆਈ ਆਈਪੀਸੀ ਥਾਣਾ ਗਿੱਦੜਬਾਹਾ। ਉਹਦੇ ਤਫਤੀਸ਼ ਦੌਰਾਨ ਬਰ ਬਿਆਨ ਗੁਰਪ੍ਰੀਤ ਸਿੰਘ, ਜਿਹਨੇ ਆ ਕੇ ਦੱਸਿਆ ਸੀ ਸਾਡੀ ਗੱਡੀ ਦਾ ਸਨੈਚ ਹੋਈ ਹੈ, ਉਹ ਸਾਰਿਆਂ ਨੂੰ ਪਤਾ, ਕਾਫੀ ਵੀਡੀਓ ਵੀ ਵਾਇਰਲ ਹੋ ਰਹੀ ਸੀ, ਜਿਹਦੇ 'ਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸਹਿਮ ਦਾ ਮਾਹੌਲ ਹੋਇਆ ਸੀ। ਉਹਦੇ ਸਿਲਸਿਲੇ 'ਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਿਤ ਕੀਤੀ, ਜਿਹਦੇ 'ਚ ਡੀਐਸਪੀ ਗਿੱਦੜਬਾਹਾ ਦੀ ਨਿਗਰਾਨੀ ਹੇਠ ਐਸਐਚਓ ਗਿੱਦੜਬਾਹਾ ਪਰਮਜੀਤ, ਸੀਆਈਏ ਇੰਚਾਰਜ ਗੁਰਿੰਦਰ, ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਗ- ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ 'ਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸੋਰਸਾਂ ਰਾਹੀਂ ਅਸੀਂ ਇਸ ਗੱਡੀ ਨੂੰ ਰਿਕਵਰ ਕੀਤਾ, ਜਿਹਦੇ 'ਚ ਇੱਕ ਅਕਿਊਜ਼ਡ ਰਾਜ ਰਾਣੀ ਪਤਨੀ ਮੋਹਨ ਲਾਲ, ਉਹਨੂੰ ਗ੍ਰਿਫਤਾਰ ਕੀਤਾ। ਇੱਕ ਦੋਸ਼ੀ ਸੰਜੇ ਕੁਮਾਰ ਈਲੀਅਸ ਸੰਜੂ ਸਨ ਆਫ ਮੋਹਨ ਲਾਲ, ਇਹਨੂੰ ਨੋਮੀਨੇਟ ਕੀਤਾ, ਜਿਹੜਾ ਅਜੇ ਅਹ, police ਤੋਂ ਅਹ, ਨਹੀਂ ਮਿਲਿਆ ਸਾਨੂੰ, ਜਿਹਦੇ ਸੰਬੰਧੀ ਅਸੀਂ ਟੀਮਾਂ ਅਹ, ਬਣਾਈਆਂ ਹੋਈਆਂ, ਰੇਡ ਪਾਰਟੀਆਂ ਸਾਡੀਆਂ ਜਾ ਰਹੀਆਂ, ਉਹਨਾਂ ਦੇ ਰੇਡ ਕਰ ਰਹੇ ਘਰਾਂ ਵੀ, ਹੋਰ ਆਲੇ ਦੁਆਲੇ ਜਿੱਥੇ ਵੀ ਸਾਨੂੰ ਕੋਈ ਸ਼ੱਕੀ ਜਿਹੜੇ ਹੈਗੇ ਨੇ ਲੋਕ, ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਨੌ- ਅਹ, ਹੋਰ ਐਸੋਸੀਏਟ ਬੰਦੇ ਨੇ, ਜੋ ਤਫਤੀਸ਼ ਦੌਰਾਨ ਸਾਹਮਣੇ ਆ ਰਿਹਾ, ਉਹਨਾਂ ਦੇ ਰੇਡਾਂ ਕੀਤੀਆਂ ਜਾ ਰਹੀਆਂ।
ਕਿੰਨੇ ਕਿੰਨੇ ਬੰਦੇ ਟੋਟਲ ਕਿੰਨੇ ਸੀ ਭਾਜੀ?
ਜਿਹੜੀ ਦੇਖੋ, ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ, ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ, ਇੱਕ ਸੰਜੇ ਜਿਹੜਾ ਸੀ ਨੋਮੀਨੇਟ ਕਰਤਾ ਤਫਤੀਸ਼ ਦੌਰਾਨ, ਇੱਕ ਬੰਦਾ ਹੋਰ ਆ ਜਿਹੜਾ ਉਹਦੇ ਬਾਰੇ ਸੰਜੇ ਨੂੰ ਪਤਾ ਕੌਣ ਹੈ ਬੰਦਾ। ਉਹ ਜੋ ਸੰਜੇ ਜਦੋਂ ਸਾਡੇ ਕੋਲ ਆਏਗਾ, ਉਸ ਤੋਂ ਬਾਅਦ ਅੱਗੇ ਫਰਦਰ ਤੁਹਾਨੂੰ ਦੱਸਿਆ ਜਾਏਗਾ।
ਮੋਟਿਵ ਕੀ ਸੀਗਾ ਕਾਰ ਨੂੰ?
ਮੋਟਿਵ ਇਹਦੇ ਬਾਰੇ ਇਹ ਅੱਗੇ ਵੀ ਇੱਥੇ ਅ, ਮੁਕੱਦਮੇ ਦਰਜ ਨੇ, ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਸੰਜੇ ਦੇ ਉੱਤੇ, ਇੱਕ ਸਨੈਚਿੰਗ ਦਾ ਮੁਕੱਦਮਾ ਦਰਜ ਹੈ। ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਫਾਦਰ ਜਿਹੜਾ ਸੀ ਮੋਹਨ ਲਾਲ, ਉੱਤੇ ਵੀ ਪਰਚੇ ਦਰਜ ਸੀ ਪਹਿਲੋਂ। ਜਿਹੜਾ ਮੁੱਢਲੀ ਅ, ਮੁੱਢਲੀ ਤਫਤੀਸ਼ ਦੇ ਵਿੱਚ ਇਹੋ ਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇਸ ਦਾ ਵੀ ਕੰਮ ਕਰਦਾ ਸੀ। ਹੋ ਸਕਦਾ ਵੀ ਗੱਡੀ ਇਹ ਅੱਗੇ ਫਰਦਰ ਕੁਝ ਜੋ ਵੀ ਇਨਵੈਸਟੀਗੇਸ਼ਨ ਜਾਏਗਾ, ਇਹਦਾ ਮੁੱਖ ਮੋਟਿਵ ਕੀ ਸੀ, ਗੱਡੀ ਵੇਚਦਾ ਸੀ ਜਾਂ ਚੋਰੀ ਦੀਆਂ ਗੱਡੀਆਂ ਕਰਦਾ ਸੀ, ਉਹ ਅੱਗੇ ਤਫਤੀਸ਼ ਦੌਰਾਨ ਜਿੱਦਾਂ ਹੋਊਗਾ ਉਦਾਂ ਤੁਹਾਡੇ ਸਾਹਮਣੇ।
ਰਹਿਣ ਵਾਲਾ ਕਿੱਥੋਂ ਸੀ?
ਇਹ ਰਹਿਣ ਵਾਲਾ ਹੈਗਾ ਸੀ ਅਹ, ਕਿੱਥੋਂ ਸੀ? ਸਮਾਗਪੁਰ ਦਾ।
ਜਿਹੜੀ ਲੇਡੀ ਫੜੀ ਉਹਨਾਂ ਦੀ ਲਿੰਕ ਹੈ ਜੀ ਉਹਨਾਂ ਦੀ?
ਜਿਹੜੀ ਲੇਡੀ ਇਹਦੀ, ਉਹਨੂੰ ਸਾਰਾ ਇੱਕ ਸੌ ਵੀਹ ਬੀ ਦੇ ਵਿੱਚ ਅਸੀਂ ਉਹਨੂੰ ਨੋਮੀਨੇਟ ਕੀਤਾ, ਵਾਧਾ ਜੁਰਮ ਇੱਕ ਸੌ ਵੀਹ ਬੀ ਦਾ ਕੀਤਾ ਹੈ। ਉਹਦੀ ਉਹਦੀ ਨੌਲੇਜ ਹੀ ਸਾਰਾ ਕੁਝ, ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ, ਉਹ ਸਾਰਾ ਕੁਝ ਉਹਦੀ ਨੌਲੇਜ ਹੈ।
ਉਹਦੀ ਮਾਤਾ ਜੀ ਕਿਵੇਂ ਕੀਤੀ?
ਬਿਲਕੁਲ, ਉਹਦੀ ਮਾਤਾ ਹੈ ਜੀ। ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ, ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦਾ ਜਿਹੜਾ ਫਾਦਰ ਸੀ, ਉਹਦੇ ਉੱਤੇ ਵੀ ਪੰਜ ਮੁਕੱਦਮੇ ਪਹਿਲਾਂ ਦਰਜ ਸੀ, ਜਿਹੜੀ ਹੁਣ ਉਹਦੀ ਡੈਥ ਹੋ ਚੁੱਕੀ।
ਆਰੋਪੀਆਂ ਦੀ ਗਿਣਤੀ ਹੋਰ ਵੱਧ ਸਕਦੀ ਹੈ ਜੀ? ਲੱਗਦਾ ਹੈ ਹੋਰ ਬੰਦੇ ਹੋ ਸਕਦੇ ਨੇ ਜਾਂ?
ਬਿਲਕੁਲ, ਸਾਨੂੰ ਅਹ, ਪੂਰੀ ਹੈਗੀ ਉਮੀਦ ਹੈ ਵੀ ਇਸ ਤੋਂ ਅੱਗੇ ਵੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ, ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਹੋਰ ਦੋਸ਼ੀ ਵੀ ਫੜੇ ਜਾ ਸਕਦੇ, ਹੋਰ ਰਿਕਵਰੀ ਹੋਣ ਦੀ ਵੀ ਆਸ ਹੈ।
ਰਿਕਵਰੀ ਫਿਲਹਾਲ ਹੁਣ ਕੋਈ?
ਰਿਕਵਰੀ ਫਿਲਹਾਲ ਸਾਨੂੰ ਅਹ, ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ, ਤੇ ਹੋਰ ਵੀ ਰੇਡਾਂ ਜਾਰੀ ਨੇ। ਜਦੋਂ ਸੰਜੇ ਕੁਮਾਰ ਸਾਡੇ ਅਹ, ਰ- ਅਹ, ਉਹਨੂੰ ਰਾਉਂਡ ਅਪ ਕਰਾਂਗੇ, ਉਹਦੀ ਅਗਲੀ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਜੋ ਵੀ ਆਏਗਾ, ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਜਾਏਗਾ।